ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਕਬੂਤਰਬਾਜ਼ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਤੇ ਖੁੱਡੇ ਖਾਡੇ ਖੋਲ੍ਹ ਲਏ ਸੀ ਆਪਾਂ, ਕੋਸਾ ਆ ਰਿਹਾ ਸੀ, ਕਬੂਤਰ ਦੇਖੀ ਜਾਂਦੇ ਸੀ। ਮੈਂ ਕਿਹਾ ਚਲੋ ਹੁਣ ਕਰ ਲੈਂਦੇ ਹਾਂ ਵਲੌਗ ਦੀ ਸਟਾਰਟਿੰਗ, ਪਹਿਲਾਂ ਮੈਂ ਕਰੀ ਨਹੀਂ। ਤੇ ਬਾਬਿਓ, ਅੱਜ ਕਰਨੀ ਸੀ ਆਪਾਂ ਜਿਹੜੇ ਆਪਾਂ ਜਾਲ 'ਚ ਕੱਲ੍ਹ ਬੱਚੇ ਪਾਏ ਸੀ ਉਹਨਾਂ ਦੀ ਡੀਵੋਰਮਿੰਗ। ਤੇ ਚੱਕਰ ਪੈ ਗਿਆ, ਤੁਹਾਡੇ ਸਾਹਮਣੇ ਦਿਖਾਈ ਦਿੰਨੇ ਆ। ਤੇ ਟਰੇ ਭੁੱਲ ਗਏ ਚੱਕਣੀ ਕੱਲ੍ਹ, ਟਰੇ ਚੱਕਣੀ ਭੁੱਲ ਗਏ, ਤਾਂ ਕਰਕੇ ਦਾਣੇ ਲਈ ਬੈਠੇ ਆ। ਆਹ ਟਰੇ ਚੱਕਣੀ ਭੁੱਲ ਗਏ, ਤਾਂ ਕਰਕੇ ਬਾਬੇ ਉਹ ਦਾਣੇ ਲਈ ਬੈਠੇ ਆ। ਮੈਂ ਕਿਹਾ ਹੁਣ ਕੋਈ ਫਾਇਦਾ ਨਹੀਂ, ਕੱਲ੍ਹ ਕਰ ਦਾਂਗੇ। ਚਲੋ ਅੱਜ ਜਾਲ 'ਚ ਫੇਰ ਪਾ ਦਾਂਗੇ, ਧੁੱਪ ਲਵਾ ਦਾਂਗੇ। ਆਪਾਂ ਨੂੰ ਕਿਹੜਾ ਉਹ ਹੈ, ਐਵੇਂ ਦਵਾਈ ਸਹੀ ਨਹੀਂ ਲੱਗਣੀ, ਕੀ ਫਾਇਦਾ ਬਾਬਿਓ, ਹੈ ਕਿ ਨਹੀਂ? ਤੇ ਕੱਲ੍ਹ ਬਾਬਿਓ ਭੁੱਲ ਗਏ ਸੀ ਆਪਾਂ ਛੋਟੇ ਬੱਚੇ ਨੂੰ ਫੀਡ ਕਰਨੀ, ਛੋਟੇ ਬੱਚੇ ਨੂੰ ਫੀਡ ਕਰਨੀ ਭੁੱਲ ਗਏ ਸੀ। ਆ ਬੈਠਾ, ਇਹਨੂੰ ਫੀਡ ਕਰਨੀ ਭੁੱਲ ਗਏ ਸੀ। ਮੈਨੂੰ ਹੁਣ ਜਦੋਂ ਗੇਟ ਤੇ ਉਰੇ ਬੈਠਿਆ ਸੀ, ਮੈਂ ਜਦੋਂ ਆਇਆ ਉੱਤੇ ਆ ਜਾਲੀ ਕੋਲ ਬੈਠਿਆ ਸੀ, ਫਿਰ ਮੈਨੂੰ ਯਾਦ ਆਇਆ ਵੀ ਹਾਂ ਵੀ ਇਹਨੂੰ ਤਾਂ ਫੀਡ ਕਰੀ ਨਹੀਂ। ਫਿਰ ਮੈਂ ਆਂਦੇ ਹੀ ਪਹਿਲਾਂ ਇਹਨੂੰ ਫੀਡ ਕਰਤੀ, ਆਪ ਆਪਣਾ ਫੀਡਰ। ਤੇ ਆਂਦੇ ਹੀ ਪਹਿਲਾਂ ਇਹਦਾ ਪੋਟਾ ਡਕਾਤਾ। ਤੇ ਮੈਂ ਕਿਹਾ ਚਲੋ ਹੁਣ ਓਕੇ ਰਿਪੋਰਟ ਹੈ। ਤੇ ਬਾਕੀ ਬਸ ਜਾਲ 'ਚ ਕੱਢਦੇ ਆ ਬੱਚੇ। ਤੇ ਅੱਜ ਕਰਾਂਗੇ ਆਪਾਂ ਮਿੱਤਰੋ ਕੋਠੇ ਦੀ ਸਫਾਈ। ਸਮਾਨ ਦੇਖੋ ਸਾਰਾ ਖਿਲਰਿਆ ਪਿਆ। ਜਾਲ 'ਚ ਬਿਠਾ ਕੇ ਬੱਚੇ ਤੇ ਆਹੀ ਕੰਮ ਕਰਨਾ ਆਪਾਂ ਅੱਜ, ਕੁਛ ਨਹੀਂ ਕਰਨਾ। ਸਾਰਾ ਸਮਾਨ ਇੱਕ ਸਾਈਡ ਲਾ ਦੇਣਾ ਤੇ ਗੰਦ ਗੁੰਦ ਡੇ ਕੇ ਆਵਾਂਗੇ। ਚੋਬਰ ਨੂੰ ਆਣ ਦੋ, ਐਨੇ ਮੈਂ ਬੱਚੇ ਬਿਠਾ ਦਾਂ ਜਾਲ 'ਚ, ਫਿਰ ਕਰਦਾ ਤੁਹਾਡੇ ਨਾਲ ਸ਼ੇਅਰ। ਜੀ ਮਿੱਤਰੋ, ਚਾਰ ਪੱਠੇ ਪਾ ਲਏ ਜੀ ਜਾਲ 'ਚ, ਕੱਲ੍ਹ ਤਿੰਨ ਪਾਏ ਸੀ, ਅੱਜ ਕਾਲਾ ਨਾਗ ਵੀ ਪਾ ਲਿਆ। ਮੈਂ ਕਿਹਾ ਚੱਲ ਦੇਖਦੇ ਆਂ ਉੱਡਦਾ ਕਿ ਨਹੀਂ। ਛੋਟੇ ਹੁੰਦੇ ਤਾਂ ਨਹੀਂ ਉੱਡਿਆ। ਜਿਹੜਾ ਇਹਦਾ ਭਾਈ ਦਿਆ ਸੀ ਮੰਗੇ ਨੂੰ, ਉਹ ਸਹੀ ਉੱਡਦਾ, ਸੈੱਟ ਉੱਡਦਾ, ਸਹੀ ਉੱਡਦਾ, ਮਤਲਬ ਜ਼ਿਆਦਾ ਉਹ ਵੀ ਨਹੀਂ ਉੱਡਦਾ। ਚਲ ਆਪਾਂ ਇਹਨੂੰ ਦੇਖ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਉੱਡਿਆ ਠੀਕ ਹੈ, ਨਹੀਂ ਤਾਂ ਇਹਦੀ ਮਾਂ ਨਾਲ ਥੋੜ੍ਹੀ ਜਿਹੀ ਜੋੜਾ ਸੈੱਟ ਨਹੀਂ ਆਇਆ, ਹੋਰ ਕੋਈ ਗੱਲ ਨਹੀਂ। ਐਂ ਤਾਂ ਚੰਗਾ ਕਬੂਤਰ ਆ ਬਹੁਤ, ਆਹ ਚੈੱਕ ਕਰੋ। ਵੈਸੇ ਉਹ ਜੋੜੇ 'ਚ ਕਮੀ ਹੋ ਗਈ। ਬਾਕੀ ਤਿੰਨ ਪੱਠੇ ਪਾ ਲਏ, ਕਬੂਤਰੀਆਂ ਪਾ ਦਿੰਨੇ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਲਾ ਤੇ ਜੀ ਜਾਲ, ਕਰਤੀਆਂ ਉਹ ਦੋਨਾਂ ਦੀ ਓਕੇ ਰਿਪੋਰਟਾਂ। ਤੇ ਵੈਸੇ ਹੁਣ ਮੈਂ ਨਾ ਕੱਲ੍ਹ ਵਾਲਾ ਵਲੌਗ ਐਡਿਟ ਕਰਨਾ, ਅਪਲੋਡ ਵੀ ਕਰ ਦਿੰਦੇ ਆ ਟਾਈਮ ਨਾਲ ਹੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਬਹੁਤ ਲੇਟ ਪੈਂਦਾ ਹੈ। ਜੀ ਮਿੱਤਰੋ, ਆ ਗਿਆ ਜੀ ਚੋਬਰ ਤੇ ਦੇ ਗਏ ਇਹ ਗੰਦ, ਤੇ ਗੰਦ ਗੁੰਦ ਡੇਗ ਕੇ ਤੇ ਬੱਚੇ ਬੈਠੇ ਆ ਬਾਕੀ ਜਾਲ 'ਚ, ਕੋਈ ਦਿੱਕਤ ਵਾਲੀ ਗੱਲ ਨਹੀਂ ਆਪਾਂ ਨੂੰ। ਤੇ ਅੱਜ ਕੰਮ ਵੀ ਨਹੀਂ ਹੈਗਾ, ਅੱਜ ਰੈਸਟ ਹੀ ਕਰਾਂਗੇ। ਸਫਾਈ ਘਰਦਿਆਂ ਨੇ ਕਰਤੀ, ਬਾਹਰ ਬਾਅਦ 'ਚ ਦਿਖਾ ਦਾਂਗੇ ਇੱਕ ਵਾਰੀ ਤੁਹਾਨੂੰ। ਤੇ ਇੱਕ ਵਾਰੀ ਗੰਦ ਡੇ ਗਏ ਜੀ।
ਮਿੱਤਰੋ, ਕਰਤਾ ਗੱਟਾ ਖਾਲੀ, ਡੇਗਤਾ ਤੇ ਹੁਣ ਚੱਲਦੇ ਆਂ ਘਰੇ। ਬਸ ਅੱਜ ਆਪਣੇ ਲਵੇ ਕੋਈ ਕੰਮ ਹੈ ਨਹੀਂ, ਡੀਵਾਰਮਿੰਗ ਕਰਾਂਗੇ ਸਵੇਰੇ, ਕਿਉਂਕਿ ਅੱਜ ਵਿਹਲੇ ਨਹੀਂ ਹੈਗੇ ਯਾਰ ਕਬੂਤਰ ਰੱਖੇ। ਵਿਹਲੇ ਨੇ, ਵਿਹਲੇ ਨਹੀਂ ਹੈਗੇ। ਟਰੇ ਤਾਂ ਵਿੱਚ ਛੱਡਤੀ ਸੀ ਰਾਤ ਯਾਰ, ਤਾਂ ਕਰਕੇ।
ਕਿਵੇਂ? ਹਾਂ, ਬੱਚਾ ਫੀਡ ਵੀ ਨਹੀਂ ਕੀਤਾ। ਕਰਤਾ ਫਿਰ? ਓਹੋ, ਕਿਉਂਕਿ ਆਪਾਂ ਤਾਂ ਨਹੀਂ ਕੀਤੀ, ਆਪਾਂ ਤਾਂ ਵਿੱਚ ਛੱਡਤਾ, ਆਪਾਂ ਨੂੰ ਐਂ ਚੁਗ ਲੂਗਾ, ਤਾਂ ਵੈਸੇ ਭੁੱਲ ਗਏ। ਤੇ ਬਾਕੀ ਬਸ ਚੱਲਦੇ ਆਂ ਘਰੇ, ਮਿਲਦੇ ਆਂ ਫਿਰ।
ਜੀ ਬਾਬਿਓ, ਆ ਗਏ ਜੀ ਉੱਤੇ। ਗੰਦ ਗੁੰਦ ਡੇ ਗਿਆ ਸੀ, ਗੇਟ ਖੁੱਲਿਆ, ਮੇਰੇ ਹਿਸਾਬ ਨਾਲ ਚੋਬਰ ਆਇਆ। ਫੋਨ ਕਰਿਆ ਸੀ ਨਾ ਮੈਂ, ਤਾਂ ਕਰਕੇ। ਤੇ ਬਾਬਿਓ ਗੰਦ ਗੁੰਦ ਡੇ ਗਿਆ ਸੀ, ਕੋਠਾ ਸਾਫ਼ ਕਰਤਾ ਸੀ, ਦਿਖਾ ਦਈਏ ਤੁਹਾਨੂੰ। ਲਓ ਜੀ, ਕਰਤਾ ਸਾਫ਼, ਮਾੜਾ ਮੋਟਾ ਰਹਿੰਦਾ, ਜਿਵੇਂ ਉਹ ਬੱਠਲ 'ਚ ਪਿਆ ਮਸਾਲਾ, ਠੀਕ ਹੈ ਕਿ ਨਹੀਂ? ਮਾੜਾ ਮੋਟਾ ਸਿਸਟਮ ਵੀ ਸਮਾਨ ਦੀ ਸੈਟਿੰਗ ਕਰਨ ਵਾਲੀ ਹੈ, ਹੋਰ ਕੋਈ ਗੱਲ ਨਹੀਂ। ਮਿੱਤਰੋ, ਕਿਹਾ ਸੀ ਵੀ ਚੋਬਰ ਆ ਗਿਆ ਤੇ ਆ ਹੀ ਗਿਆ। ਚੋਬਰ ਹੀ ਸੀ ਬਾਬਿਓ, ਜਾਲ ਤੇ ਬੈਠੇ ਆ ਬੱਚੇ ਹਜੇ। ਤੇ ਮੈਂ ਵੀਡੀਓ ਤਾਂ ਕਰਕੇ ਬੰਦ ਕਰਤੀ ਸੀ, ਗੋਲੀ ਭੌਂਕੀ ਜਾਂਦਾ ਸੀ ਤਾਂ ਕਰਕੇ। ਮੈਂ ਕਿਹਾ ਰੌਲੇ 'ਚ ਸੈੱਟ ਨਹੀਂ ਹੋਣਾ ਕੰਮ। ਤੇ ਬਾਕੀ ਕੋਈ ਤੇ ਮੈਟ ਬਾਬਿਓ, ਮੈਟ ਪਿਆ ਆਪਣਾ ਦੁਕਾਨ ਤੇ, ਮੰਗੇ ਤੋਂ ਚੱਕ ਕੇ ਲਿਆਏ ਸੀ, ਮੰਗਾ ਲਿਆਏ ਸੀ, ਪਿਆ ਸੀ ਉਹਦੇ ਕੋਲ। ਉਹਦੇ ਕੋਲੋਂ ਚੱਕ ਕੇ ਆਪਾਂ ਦੁਕਾਨ ਤੇ ਹੀ ਧਰਤਾ, ਮੁੜ ਕੇ ਚੱਕਿਆ ਹੀ ਨਹੀਂ, ਉੱਥੇ ਹੀ ਪਿਆ। 3-4 ਦਿਨ ਹੋ ਗਏ, ਚੱਕ ਲਿਆਵਾਂਗੇ ਉਹਨੂੰ ਵੀ। ਤੇ ਬਸ ਖੁੱਡਿਆਂ ਦਾ ਕੰਮ ਲਗਭਗ ਹੋ ਗਿਆ, ਬਸ ਰੰਗ ਠਹਿਰ ਕੇ ਕਰਾਂਗੇ। ਤੇ ਲਾਈਟਾਂ ਲਾਉਣ ਵਾਲੀਆਂ ਅੰਦਰ ਲਾਈਟਾਂ। ਇੱਕ ਬਾਈ ਦਾ ਕਮੈਂਟ ਵੀ ਆਇਆ ਸੀ, ਕਹਿੰਦਾ ਲਾਈਟ ਲਾ ਦਿਓ। ਲਾਈਟ ਲਾਵਾਂਗੇ ਬਾਈ, ਠਹਿਰ ਕੇ ਲਾਵਾਂਗੇ ਥੋੜ੍ਹਾ ਜਿਹਾ ਕਰਕੇ ਕੋਈ। ਤੇ ਡਰਿਲ ਮੰਗਾਈ ਆ ਯਾਰ ਦੋਸਤੋ, ਜਦੋਂ ਵਿਹਲਾ ਹੋਇਆ ਕਹਿੰਦਾ ਉਦੋਂ ਆ ਜਾਊਂਗਾ। ਇੱਧਰੋਂ ਮੋਰਾ ਕੱਢ ਕੇ, ਆਹ ਪਲੱਗ ਰਿਹਾ, ਕੱਢ ਕੇ ਤੇ ਅੰਦਰ ਹੀ ਅੰਦਰ ਤਾਰ ਟਪਾ ਦਾਂਗੇ ਆਪਾਂ। ਤੇ ਬਹੁਤ ਕਮੈਂਟ ਆਉਂਦੇ ਆ, ਸਾਰਿਆਂ ਦੇ ਕਮੈਂਟ ਪੜ੍ਹਦੇ ਆ ਜੀ, ਕੋਈ ਗੱਲ ਨਹੀਂ। ਵਧੀਆ ਵੀਰ ਸਪੋਰਟ ਕਰਦੇ ਆ। ਇੱਕ ਬਾਈ ਦਾ ਕਮੈਂਟ ਸੀਗਾ, ਵਲੌਗ ਵਧੀਆ ਬਣਾਉਂਦੇ ਹੋ ਬਈ। ਕਈ ਕਮੈਂਟ ਆਉਂਦੇ ਆ, ਹੁਣ ਯਾਦ ਨਹੀਂ ਯਾਰ ਮੈਨੂੰ ਯਾਰ, ਕਿਉਂ ਝੂਠ ਮਾਰਾਂ ਮੈਂ। ਸਾਰਿਆਂ ਦਾ ਧੰਨਵਾਦ ਵੀ ਕਮੈਂਟ ਕਰਨ ਨੂੰ, ਐਵੇਂ ਦੇਖਦੇ ਰਿਹਾ ਕਰੋ ਵਲੌਗ। ਤੇ ਬੱਚਿਆਂ ਨੂੰ ਅੱਜ ਰੱਖ ਦਾਂਗੇ ਬਾਬੇ ਟਾਈਮ ਨਾਲ ਦਾਣਾ ਪਾਣੀ, ਕਿਉਂਕਿ ਕੱਲ੍ਹ ਕਰਨੀ ਆ ਆਪਾਂ ਡੀਵੋਰਮਿੰਗ। ਡੀਵੋਰਮਿੰਗ ਕਰਨੀ ਹੈ ਕੱਲ੍ਹ, ਤਾਂ ਕਰਕੇ ਅੱਜ ਸਲਾਹ ਤਾਂ ਅੱਜ ਦੀ ਸੀ ਤੇ ਕੱਲ੍ਹ ਟਰੇ ਭੁੱਲ ਗਏ, ਟਰੇ ਵੀ ਭੁੱਲ ਗਏ ਅੰਦਰ, ਤੇ ਛੋਟੇ ਬੱਚੇ ਨੂੰ ਫੀਡ ਵੀ ਨਹੀਂ ਕਰੀ ਸੀ, ਠੀਕ ਹੈ ਕਿ ਨਹੀਂ? ਤਾਂ ਕਰਕੇ ਅੱਜ ਟਾਈਮ ਨਾਲ ਹੀ ਧਰ ਦਾਂਗੇ, 3, 3:30 ਵਜੇ, 3 ਵੱਜ ਰਹੇ, 1:30, 3 ਵਜੇ ਧਰ ਦਾਂਗੇ ਦਾਣੇ। ਤੇ ਸਵੇਰ ਨੂੰ ਵਿਹਲੇ ਹੋਣਗੇ, ਵਧੀਆ ਗੋਲੀ ਲੱਗੂਗੀ, ਈਜ਼ੀ ਪੈਟੀ ਲਾ ਦਾਂਗੇ। ਪਹਿਲਾਂ ਵਾਲੀ ਪਈ ਹੈ ਜਿਹੜੀ ਪਹਿਲਾਂ ਲਿਆਏ ਸੀ ਆਪਾਂ, 20 ਰੁਪਏ ਦੀ ਗੋਲੀ ਆਂਦੀ ਹੈ, 20 ਪਤਾ ਨਹੀਂ 30 ਰੁਪਏ ਦੀ ਗੋਲੀ, ਇੱਕ ਗੋਲੀ ਲੱਗਦੀ ਹੈ 40 ਕਬੂਤਰਾਂ ਨੂੰ। ਬਾਕੀ ਕੱਲ੍ਹ ਵਾਲੇ ਵਲੌਗ 'ਚ ਦੱਸ ਦਾਂਗੇ ਕਿਵੇਂ ਨਹੀਂ ਕਿਵੇਂ। ਤੇ ਬਾਕੀ ਅੱਜ ਸਮਾਨ ਸਮੂਨ ਸਾਂਭ ਦਾਂਗੇ, ਜਿਵੇਂ ਜਾਲ ਵਿੱਚ ਪਿਆ, ਇੱਧਰ ਪਿਆ, ਠੀਕ ਹੈ ਕਿ ਨਹੀਂ? ਪੱਕੀ ਜਗ੍ਹਾ ਬਣਾ ਦਾਂਗੇ ਇਹਦੀ, ਛਤਰੀਆਂ ਛੁਤਰੀਆਂ ਤੇ ਘੋੜੀ ਦੀ ਵੀ ਆ, ਘੋੜੀ ਵਿੱਚ ਹੀ ਪਈ ਹੈ, ਤੇ ਪੱਕੀ ਜਗ੍ਹਾ ਬਣਾ ਦਾਂਗੇ।
ਉੱਤੇ ਉਹ ਪਈ ਆਪਣੇ ਲਈ ਆਹ ਆ ਧਰ ਦੇਣਾ, ਖਰਾਬ ਨਹੀਂ ਹੋਊਗਾ।
ਚਲ ਦੇਖਦੇ ਆਂ ਕੀ ਬਣਦਾ ਹਨਾ।
ਜਾਂ ਇੱਥੇ ਇਹ ਉਰੇ ਕਿਤੇ ਧਰ ਦੇਣਾ ਜਾ।
ਤੇ ਪੌਦੇ ਪਏ ਉਰੇ ਤਾਂ ਯਾਰ, ਉਰੇ ਤਾਂ ਚਲੋ ਛੇੜ ਨਹੀਂ ਸਕਦੇ ਨਾ, ਮੱਚ ਜਾਣਗੇ ਗਰਮੀ ਚ, ਚਿੜੇ ਚੱਕ ਮੱਚ ਜਾਣਗੇ।
ਉਹ ਪੇਟੇ ਧੁੱਪੇ ਕਰ ਦੇਣਾ ਇੱਥੇ।
ਸਮਾਨ ਸਾਰਾ ਬਾਬੇ ਐਂ ਪਿਆ ਇਹ। ਆ ਕੱਲ ਸਰਫ ਲਿਆ ਸੀ, ਇਹ ਵੀ ਕੋਲੀ ਚ ਐਂ ਪਿਆ ਰਹਿ ਗਿਆ। ਤੇ ਆ ਫੀਤਾ ਪਿਆ, ਪੇਚਕਸ ਪਿਆ, ਇਹ ਰਹਿ ਗਏ। ਖੁੱਡਿਆਂ ਚੋਂ ਪੱਟੇ ਸੀ, ਅੱਧੇ ਤਾਂ ਲਾਤੇ ਅੰਦਰ। ਤੇ ਆਂਡਾ ਧਰਿਆ ਸੀ ਬਾਬਿਓ, ਜਿਹੜਾ ਕਬੂਤਰ ਨਹੀਂ ਦਿਆ ਸੀ ਜਾਲ ਚ, ਉਹਨੇ ਧਰਤਾ ਸੀ, ਬਿੱਲੀ ਖਾ ਗਈ। ਬਿੱਲੀ ਤਾਂ ਆਂਦੀ ਆ ਕੋਠੇ ਤੇ, ਪਰ ਆਪਣਾ ਨੁਕਸਾਨ ਨਹੀਂ ਕਰਿਆ। ਜਿਸ ਦਿਨ ਕਰਿਆ ਉਸ ਦਿਨ ਦੇਖਾਂਗੇ। ਤੇ ਚਲੋ ਬੱਚਿਆਂ ਨੂੰ ਕਰਦੇ ਆ ਅੰਦਰ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ ਬਾਬਿਓ, ਦਾਣੇ ਰੱਖਾਂਗੇ, ਫਿਰ ਮਿਲਦੇ ਆ ਆਪਾਂ। ਮਿੱਤਰੋ ਦੂਜਾ ਜਾਲ ਵੀ ਤਾਰਤਾ ਆਪਾਂ ਥੱਲੇ, ਤੇ ਚੋਬਰ ਤਾਲਾ ਖੋਲੀ ਜਾਂਦਾ, ਇਹਦੇ ਤਾਲਾ ਲਾਤਾ ਸੀ, ਇਹਦੇ ਦਾ ਨੱਟ ਫਸਾਤਾ ਸੀ ਆਲਾ ਵੱਡਾ। ਤੇ ਕੋਪ ਹੈ ਨਹੀਂ ਸੀ ਯਾਰ, ਪੈਨ ਦਾ ਕੋਪ ਫਸ ਜਾਂਦਾ ਹੈ, ਤਾਂ ਨੱਟ ਸੀਗਾ, ਨੱਟ ਫਸਾਤਾ ਐ ਕਰਕੇ ਵਿੱਚ ਐਵੇਂ ਫਸਾ ਕੇ ਦਿਖਾਵਾਂਗੇ। ਓਹੋ ਅੰਦਰ ਹੀ ਡਿੱਗ ਗਿਆ।
ਮੈਂ ਬਾਹਰ ਆ ਗਿਆ ਓਏ।
ਲੋ ਓਹੋ ਫਸ ਗਈ ਓਏ। ਆ ਕੀ ਹੋ ਗਿਆ? ਆ ਤਾਂ ਆ ਦੇਖੀ ਸ਼ਰਟ ਫਸ ਗਈ।
ਹਾਂ ਹਾਂ ਕਰੀ ਜਾਣਾ ਕਰਤੀ ਤੂੰ। ਉਹ ਪਾਟ ਗਈ, ਪਾਟ ਗਈ।
ਲੋ ਜੀ, ਹਾਂ
ਚੱਲ ਕੋਈ ਨੀ।
ਐ ਕਰਕੇ ਇਹ ਐਵੇਂ
ਉਹ ਬਾਹਰ ਨਾ ਆ ਜਾਏ, ਉਹ ਦੇਖੋ ਜੇ ਉੱਠ ਜੇ, ਉਹ ਉੱਠੂਗਾ, ਜਾਲ ਉੱਠੂਗਾ। ਉਹ ਬਾਹਰ ਨਾ ਆਏ, ਉਹ ਧਿਆਨ
ਓਕੇ ਰਿਪੋਰਟਾਂ ਐਵੇਂ ਇਹਦੀਆਂ। ਇਹ ਕਿਵੇਂ ਆ ਜੂ ਤਾਲਾ ਹੀ ਫਸਾਦਾ ਵਿੱਚ। ਲੈ ਹੁਣ ਕਿਵੇਂ ਆਏਗਾ ਬਾਹਰ? ਤੇ ਆ ਪੱਠੀ ਦਾ ਸ਼ੌਂਕ ਕਰਾ ਦੇ ਫਿਰ। ਲਓ ਜੀ ਕਰੋ, ਪਟਿਆਲੇ ਵਾਲੇ ਦੀ ਧੀ ਤੇ ਪੂਰ ਦੀ ਮਾਂ ਲੱਗੀ ਹੋਈ ਹੈ।
ਬੱਚਾ ਇਹਦਾ ਬਹਿ ਜਾਂਦਾ।
ਪਟਿਆਲੇ ਵਾਲੇ ਦੀ ਧੀ ਹੈਗੀ ਆ ਇਹ, ਪਰ ਮਾਂ ਚੇਂਜ ਹੈ, ਉਹ ਨਹੀਂ ਐ ਤਾਂ ਪਟਿਆਲੇ ਦੀ ਧੀ ਤਾਂ ਵਾਧੂ ਆਪਣੇ ਕੋਲ। ਆ ਬੈਠੀ ਇੱਕ ਲਾਲ ਚੀਨੀ ਰੱਤੇ ਫੁੰਜੇ ਵਾਲੀ, ਇੱਕ ਆ ਬੈਠੀ ਆ ਲਾਲ ਚੀਨੀ ਜਿਹਦੇ ਮੂੰਹ ਦੇ ਛਿੱਟਣੇ ਆ ਗਈ, ਆ ਗਈ ਇਹ ਵਾਲੀ। ਤੇ ਉਹ ਮਾਂ ਹੋਰ ਆ, ਉਹ ਜਿਵੇਂ ਸਮਝੋ ਤੁਸੀਂ ਕਿਹੜਾ ਇਹ ਕਰਦਾ ਹੈ, ਕੋਈ ਨਾ ਹਜੇ ਨਹੀਂ, ਜਦੋਂ ਕੱਢਾਂਗੇ ਨਹੀਂ ਟੁੱਟਦਾ।
ਆ ਤਾਂ ਕਰਦੇ ਦਾ ਸਿੱਧਾ ਆ ਪਰਦਾ ਸਿੱਧਾ ਕਰਦੇ ਮੱਲਾ ਟੁੱਟੂਗਾ ਇਹ। ਨਹੀਂ ਟੁੱਟਦਾ, ਉਹ ਵਿੰਗਾ ਹੈ।
ਇਹ ਭੂਰੂ ਦੀ ਭੈਣ ਹੈ ਮਿੱਤਰੋ, ਦੂਜੀ ਝੋਲੀ ਦੀ।
ਮਿੱਤਰੋ ਸਹੀ ਨੇ।
ਲੋ ਜੀ, ਤੇ ਆਹ ਫੁੰਜਾ ਡੇਗੂਗੀ ਮੇਰੇ ਹਿਸਾਬ ਨਾਲ, ਪੂਰਾ ਡੇਗਿਆ ਨਹੀਂ ਹਜੇ ਇਹਨੇ। ਆ ਮਸਤ ਹੋਈ ਜਾਂਦੀ, ਫੁੰਜਾ ਡੇਗੂਗੀ ਇਹ। ਚਲੋ ਕੋਈ ਨਾ ਡੇਗ ਦੂ, ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ। ਤੇ ਬਾਕੀ ਉੱਤੇ ਬੈਠੇ ਆ ਬਾਬਿਓ, ਅੱਜ ਕੋਈ ਕੰਮ ਹੈ ਨਹੀਂ, ਮੈਂ ਕਿਹਾ ਨਿਗਾਹ ਹੀ ਮਰਾ ਦੀਏ। ਹਾਂ, ਖੁੱਡੇ ਠੰਡਕ ਜੀ ਛੱਡੀ ਜਾਂਦੇ ਨਵੇਂ ਨਵੇਂ ਕਰਕੇ, ਤਾਂ ਕਰਕੇ। ਲੋ ਜੀ, ਜਿਹੜਾ ਹੁਣ ਛੱਡੀ ਸੀ ਪੱਠੀ, ਉਹਦਾ ਭਾਈ ਬਣੂਗਾ ਸ਼ਾਇਦ ਮੇਰੇ ਹਿਸਾਬ ਨਾਲ ਤਾਂ, ਬਾਕੀ ਪਤਾ ਨਹੀਂ ਯਾਰ ਪੂਰੀ, ਕੀ ਪਤਾ ਕਬੂਤਰੀ ਵੀ ਬਣ ਜੇ, ਕੋਈ ਪਤਾ ਨਹੀਂ। ਲੈ ਵੀ ਇਹ ਵੀ ਛੱਡ ਦੇ ਤੇ ਟਾਈਮ ਨਾਲ ਦਾਣਾ ਪਾਣੀ ਕਰੀਏ ਰੈਡੀ। ਤੇ ਵੈਸੇ ਬਹੁਤ ਦਿਖਾ ਦੇ ਕਬੂਤਰ ਤੁਹਾਨੂੰ, ਸ਼ੌਂਕ ਕਰਾਤਾ ਵਧੀਆ। ਤੇ ਟਰੇ ਕੱਲ ਵਾਲੇ ਦਾਣੇ ਪਏ ਆ, ਇਹੀ ਪਾਵਾਂਗੇ ਇੱਕ ਵਾਰੀ, ਇਹੀ ਖਾਣ ਦੋ, ਨਹੀਂ ਤਾਂ ਬਾਬੇ ਖਰਾਬ ਕਰ ਦਿੰਦੇ, ਕੀ ਫਾਇਦਾ ਹੈ। ਇਹ ਚ ਪਾ ਦਾਂਗੇ ਥੋੜੇ ਜਿਹੇ ਦਾਣੇ, ਸਰੋਂ ਪਈ ਹੈ ਦਾਣੇ। ਟਰੇ ਵੀ ਵਧੀਆ ਬਣਾਤੀ ਉਹਨੇ, ਕਰੋ ਚੈੱਕ। ਪਰ ਭਾਰੀ ਹੈ, ਲੱਕੜ ਭਾਰੀ ਹੈ ਨਾ, ਤਾਂ ਕਰਕੇ। ਲਓ ਜੀ ਮਿੱਤਰੋ, ਰੱਖ ਦਈਏ ਦਾਣੇ। ਤੇ ਇੱਕ ਟਰੇ ਧਰਤੀ ਸੀ ਚੋਬਰ ਨੇ। ਲਓ ਜੀ, ਆ ਧਰਤੀ ਸੀ ਤੇ ਆਪ ਹੀ ਮੈਂ ਜਾਣ ਕੇ ਥੋੜੇ ਦਾਣੇ ਪਾਏ ਯਾਰ, ਬਚਾ ਦਿੰਦੇ ਆ। ਆ ਵੀ ਦੇਖ ਲਿਓ, ਬਚਣਗੇ, ਤੁਹਾਡੇ ਸਾਹਮਣੇ ਚੱਕਾਂਗੇ ਟਰੇ, ਦੇਖ ਲਿਓ ਬਚਾਣਗੇ। ਆਇਓ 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 ਬੱਤੋ ਆਇਓ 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 ਆਇਓ। ਲੋ ਜੀ ਬਾਬਿਓ, ਕਰਤੀਆਂ ਓਕੇ ਰਿਪੋਰਟਾਂ, ਪਾਣੀ ਭਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਕ ਚੀਜ਼ ਦਿਖਾਈ ਤੁਹਾਨੂੰ। ਲੋ, ਜਿਹੜਾ ਛੋਟਾ ਬੱਚਾ ਹੈ ਉਹ ਵੀ ਇਹਨਾਂ ਦਾ ਭਾਈ ਹੈ। ਇਹ ਪਹਿਲੀ ਝੋਲੀ ਦੇ ਨੇ ਆ ਫਿਰਦਾ, ਤੇ ਦੂਜੀ ਝੋਲੀ ਦਾ ਛੋਟਾ ਬੱਚਾ ਇਹਨਾਂ ਦੇ ਨਾਲ ਦੀ ਹੈ। ਆ ਇੱਕ ਏਰੀਆ ਤੇ ਪੱਠੀ ਦਿਖਾਈ ਸੀ ਤੁਹਾਨੂੰ, ਆ ਵੱਡੀ ਇਹਨਾਂ ਦਾ ਭਾਈ ਹੈ।
ਭਾਈ ਓਏ।
ਤੇ ਬਾਕੀ ਕਰੋ ਸ਼ੌਂਕ ਆਪਣੇ ਜਾਨਵਰਾਂ ਦਾ। ਅੱਜ ਇਹੀ ਕੰਟੈਂਟ ਹੈ ਆਪਣੇ ਕੋਲ, ਕੰਟੈਂਟ ਹੈ ਨਹੀਂ ਕੋਈ, ਤਾਂ ਕਰਕੇ। ਲੋ ਜੀ।
ਫਿਰ ਮੈਟ ਚੱਕ ਕੇ ਲਿਆਉਂਦੇ ਆਪਾਂ ਦੁਕਾਨ ਤੋਂ।
ਮੈਟ ਸ਼ਾਮ ਨੂੰ ਜਾਵਾਂਗੇ ਨਾ, ਜੇ ਗੇੜਾ ਵੱਜਿਆ ਫੇਰ ਹੀ ਚੱਲਾਂਗੇ। ਹੁਣ ਕੀ ਕਰਾਂਗੇ ਯਾਰ, ਧੁੱਪੇ ਧਾਪੇ ਕਿੱਥੇ ਜਾਵਾਂਗੇ ਹੁਣ, ਤਾਂ ਕਰਕੇ ਜਦੋਂ ਗੇੜਾ ਤਾਂ ਵੱਜੂਗਾ ਪਤਾ ਤੈਨੂੰ, ਤਾਂ ਕਰਕੇ ਸਪੈਸ਼ਲ ਗੇੜਾ ਮਾਰਨ ਦੀ ਦੱਸ ਹਜੇ ਤਾਂ ਕੀ ਲੋੜ ਹੈ। ਤੇ ਬਾਜ਼ੀਆਂ ਤੈਨੂੰ ਪਤਾ ਹੀ ਹੈ, ਕੋਈ ਸੀਨ ਹੈ ਨਹੀਂ ਹਜੇ, ਕੀ ਪਤਾ ਬਣ ਜੇ, ਕੀ ਪਤਾ ਨਾ ਬਣੇ, ਕੋਈ ਪਤਾ ਦਾ ਪਤਾ ਨਹੀਂ ਯਾਰ, ਹੈ ਕਿ ਨਹੀਂ ਚੋਪਰਾ। ਚਲੋ ਅਗਲੇ ਸਾਲ ਦੇਖਾਂਗੇ ਜੇ ਕਿਰਪਾ ਰਹੀ ਬਾਬੇ ਦੀ, ਅੱਗੇ ਸੱਪ ਕੱਢ ਦਾਂਗੇ, ਹੈ ਕਿ ਨਹੀਂ?
ਕਬੂਤਰੀ ਔਖੀ
ਕਿਹੜੀ? ਆਹਾ ਆਲੀ।
ਉਹੀ।
ਕਿਹੜੀ ਉਹੀ? ਓਹੋ, ਉਹ ਬੈਠੀ ਉਹ, ਉਹਦਾ ਹੀ ਲੱਛਣ ਕਰਦੀ ਹੈ। ਉਹਦਾ ਐਵੇਂ ਡੱਕ ਗਈ, ਉਹ ਪੂਰੀ ਡੱਕੀ ਹੋਈ ਹੈ।
ਹਾਂ।
ਪਾਣੀ ਪੀਤਾ ਹੁਣ ਇਹਨੇ।
ਉਹ ਦੇਖ ਲੈ, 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 ਲੈ।
ਉਹਦਾ ਐਵੇਂ ਹੀ ਕਰਦੀ ਹੈ, ਐਕਸ਼ਨ ਦੇਖੋ ਜੀ ਉਹਦੇ। ਡਰਾ ਦਿੰਦੀ ਇੱਕ ਵਾਰੀ ਤਾਂ ਵੀ ਕੀ ਹੋ ਗਿਆ, ਪਰ ਸੈੱਟ ਆ ਉਹ, ਜ਼ਿਆਦਾ ਪਾਣੀ ਪੀਆ ਹੁਣ, ਮੇਰੇ ਸਾਹਮਣੇ ਪਾਣੀ ਪੀਤਾ ਉਹਨੇ।
ਆ ਕਬੂਤਰ ਵੀ ਘੈਂਟ ਆ, ਪੁੰਜਾ ਦਾ
ਕਿਹਦਾ? ਇਹ ਹੈਗਾ ਬਿੱਲੇ ਵਾਲਿਆਂ ਚੋਂ। ਤਿੰਨ ਕਬੂਤਰ ਰੱਖਾਂਗੇ ਬਿੱਲੇ ਵਾਲਿਆਂ ਚੋਂ, ਇੱਕ ਇਹ ਹੋ ਗਿਆ, ਜਿਵੇਂ ਇੱਕ ਇਹ ਕਬੂਤਰੀ ਆ ਗਈ, ਇਹ ਵੀ ਬਿੱਲੇ ਵਾਲਿਆਂ ਚੋਂ ਹੈ।
ਇਹ ਨਹੀਂ ਵਧੀਆ, ਇਹ ਨਹੀਂ।
ਨਾ, ਹੈਗੀ ਆ, ਅੱਖ ਬਹੁਤ ਇਹਦੀ। ਬੱਚੇ ਕਢਾ ਕੇ ਪਤਾ ਲੱਗੂ, ਮੈਨੂੰ ਸਹਿ ਨਹੀਂ ਪਤਾ ਲੱਗਦਾ ਕੁਛ। ਐਵੇਂ ਤਾਂ ਉਹਦੇ ਬੱਚੇ ਫੁੱਦੂ ਆਏ ਨੇ, ਐ ਕੋਈ ਗੱਲ ਨਹੀਂ। ਕਬੂਤਰ ਸਾਰੇ ਸੇਮ ਹੁੰਦੇ ਆ, ਇਹਦਾ ਜੋੜ ਬੈਠੇ ਦੀ ਗੱਲ ਹੈ।
ਤੇ ਬਾਕੀ ਓਕੇ ਰਿਪੋਰਟਾਂ ਬਾਬਿਓ, ਪਾਣੀ ਭਰ ਦਿੰਨੇ ਆ, ਫਿਰ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ। ਹਾਂਜੀ ਮੇਰੇ ਵੀਰੋ, ਕੌਣ ਆਏ ਹੋਏ ਨੇ ਜੀ? ਜਵਾਕ ਆਏ ਨੇ ਜੋ ਛੋਟੇ ਛੋਟੇ। ਕਹਿੰਦਾ ਕਬੂਤਰ ਦਿਖਾ ਦੇ, ਖੋਲ ਲੈ ਲੈ। ਲਓ ਦੇਖ ਲਓ, ਕਹਿੰਦਾ ਕਬੂਤਰ ਦੇਖਣੇ ਆ, ਆਪਣੇ ਸਾਹਮਣੇ ਹੀ ਰਹਿੰਦੇ ਆ ਉਹ, ਸਾਹਮਣੇ ਕਈ ਵਾਰ ਦਿਖਾਇਆ ਤੁਹਾਨੂੰ, ਇਹਨਾਂ ਘਰਾਂ ਚੋਂ ਹੈ। ਤੇ ਮੈਂ ਕਿਹਾ ਦੇਖ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਾ ਨਾ, ਨਹੀਂ, ਕੁਛ ਨਹੀਂ ਕਹਿੰਦਾ, ਡਰਦਾ ਕਿਉਂ ਹੈ?
ਅੱਜ ਆ ਫੜ ਲੈ, ਆਹ ਇਹ ਆਹ ਮੈਂ।
ਮਿੱਤਰੋ, ਜਵਾਕ ਨੂੰ ਦਿਖਾ ਦੇ ਜੀ ਕਬੂਤਰ ਤੇ ਬਹਿ ਗਏ। ਕਹਿੰਦਾ ਚਲੋ ਥੋੜੀ ਦੇਰ ਬਾਅਦ ਵਗ ਜਾਂਗੇ। ਮੈਂ ਕੋਈ ਨਾ, ਬਹਿ ਜਾਓ। ਚੋਬਰ ਪਤਾ ਨਹੀਂ ਕੀ ਦਿਖਾਈ ਜਾਂਦਾ ਇਹਨਾਂ ਨੂੰ, ਕਬੂਤਰ ਕਬਾਤਰ ਦਿਖਾਈ ਜਾਂਦਾ ਫੋਨ 'ਚ ਆਪਣੇ ਇੰਸਟਾ ਵਾਲੀ ਆਈਡੀ। ਬਾਕੀ ਇੰਸਟਾ ਵਾਲੀ ਆਈਡੀ ਹੈਗੀ ਆਪਣੀ, ਆਹੀ ਨਾਮ ਤੇ ਹੈ, Shonki yaar। ਗੋਲੀ ਦੀ ਫੋਟੋ ਲੱਗ ਰਹੀ ਹੈ, ਜਾ ਕੇ ਕਰ ਲਓ ਫੋਲੋ। ਤੇ ਬਾਕੀ ਦਾਣੇ ਦੂਣੇ ਧਰਤੇ, ਖਾ ਲਏ ਲਗਭਗ ਸਾਰਿਆਂ ਨੇ। 10-15 ਮਿੰਟ ਹੋਰ ਪਏ ਰਹਿਣ ਦੋ, ਫਿਰ ਚੱਕ ਦਾਂਗੇ। ਤੇ ਬਸ ਬਾਕੀ ਇਹ ਜਵਾਕ ਖਾ ਰਹੇ ਆ, ਕਰੀ ਜਾਂਦੇ ਆ ਟਾਈਮ ਪਾਸ। ਹਾਂਜੀ ਬਾਬਿਓ, ਵਾਗੇ ਸੀ ਜੀ ਬਾਹਰ, ਪ੍ਰਿੰਸ ਆ ਗਿਆ ਸੀ ਤੇ ਨਾਲ ਵਾਗੇ ਸੀ, ਕੰਮ ਗਏ ਸੀ ਤੇ ਜਵਾਕ ਜੀ ਵਾਗੇ ਜਿਹੜੇ ਆਏ ਹੋਏ ਸੀ। ਜਵਾਕਾਂ ਦਾ ਲੱਗ ਗਿਆ ਉਰੇ ਜੀ। ਮੈਂ ਕਿਹਾ ਚਲੋ ਆ ਜਾਇਆ ਕਰੋ ਭਾਈ, ਸ਼ੌਂਕ ਹੈ ਉਹਨਾਂ ਨੂੰ ਕਬੂਤਰ ਆ ਕੇ ਕਬੂਤਰ ਦੇ ਦੇ। ਮੈਂ ਕਿਹਾ ਕਬੂਤਰ ਤਾਂ ਬਾਜ਼ੀਆਂ ਬੂਜੀਆਂ ਛੱਡਣੀਆਂ, ਛੱਡਣੀਆਂ ਤਾਂ ਨਹੀਂ, ਅੱਗੇ ਤਾਂ ਬਰੀਡਿੰਗ ਤਾਂ ਕਰਾਣੀ ਹੈ, ਫਿਰ ਵੀ ਬਰੀਡਿੰਗ ਵਾਸਤੇ ਆਪਾਂ ਨੂੰ ਚਾਹੀਦੇ ਆ, ਤਾਂ ਕਰਕੇ ਮੈਂ ਕਿਹਾ ਯਾਰ ਠਹਿਰ ਕੇ ਲੈ ਜਿਓ, ਜਦੋਂ ਬੱਚੇ ਬੁੱਚੇ ਕਢਾ ਲਏ ਫਿਰ ਲੈ ਜਿਓ। ਕਹਿੰਦਾ ਚਲੋ ਠੀਕ ਆ। ਮੈਂ ਕਿਹਾ ਇੰਨੇ ਉਰੇ ਆ ਜਾਇਆ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਹਿੰਦਾ ਚੱਲ ਆ ਜਾਇਆ ਕਰਾਂਗੇ। ਤੇ ਬਸ, ਤੇ ਉਹ ਤੋਂ ਬਾਅਦ ਪ੍ਰਿੰਸ ਆ ਗਿਆ ਸੀ, ਤਾਲੇ ਤੂਲੇ ਲਾ ਕੇ ਮੈਂ ਖੁੱਡਿਆਂ ਨੂੰ ਵਗ ਗਿਆ। ਤੇ ਹੁਣ ਆਇਆ ਜੀ, ਹੁਣ ਸਿੱਧਾ ਉੱਤੇ ਹੀ ਆ ਗਏ। ਤੇ ਬਸ ਬੈਠੇ ਆ, ਚੋਬਰ ਜਾ ਰਿਹਾ ਆਪਦੇ ਪਲਾਟ 'ਚ, ਫਿਰ ਵਗ ਗਿਆ। ਉੱਥੇ ਕੰਮ ਕਰੀ ਜਾਂਦੇ ਨੇ, ਫਰਸ਼ ਫੁਰਸ਼ ਲਾਈ ਜਾਂਦੇ ਹੋਣੇ, ਤਾਂ ਕਰਕੇ। ਚਲੋ ਕੋਈ ਗੱਲ ਨਹੀਂ, ਬੈਠੇ ਆ ਇੰਨੇ ਇਕੱਲੇ, ਫੋਨ ਚਲਾ ਲਾਂਗੇ, ਹੋਰ ਕੀ ਹੈ ਆਪਾਂ ਨੂੰ ਕੰਮ। ਤੇ ਆ ਪਬਜੀ, ਪਬਜੀ ਇਕੱਲੇ ਜਣੇ ਦਾ ਸਵਾਦ ਨਹੀਂ ਆਉਂਦਾ, ਹੁਣ ਨਾਲ ਵਾਲੇ ਨਾਲ ਬਹਿ ਕੇ ਖੇਡਣ। ਤੇ ਬਾਕੀ ਪ੍ਰਿੰਸ ਕਹਿੰਦਾ ਸੀ ਮੈਂ ਆਉਂਗਾ, ਦੇਖਦੇ ਹਾਂ, ਚਲੋ ਆ ਗਿਆ ਠੀਕ ਹੈ, ਨਹੀਂ ਤਾਂ ਆਪਾਂ ਬੈਠੇ ਹਾਂ। ਤੇ ਦਾਣੇ ਦੂਣੇ ਚੱਕਤੇ ਸੀ ਬਾਹਰ, ਟਰੇ ਟਰੂ ਧਰਤੀਆਂ, ਓਕੇ ਰਿਪੋਰਟਾਂ। ਤੇ ਮਿਲਦੇ ਹਾਂ ਫਿਰ ਛੋਟੇ ਜਿਹੇ ਬ੍ਰੇਕ ਤੋਂ ਬਾਅਦ, ਬਸ ਬੈਠੇ ਹਾਂ। ਹਾਂਜੀ ਬਾਬਿਓ, ਤੇ ਇੱਕ ਦੱਸ ਦਿਆਂ ਤੁਹਾਨੂੰ, ਮੈਂ ਹੁਣੀ ਦੇਖਿਆ ਸੀ, ਬੈਠਾ ਬੈਠਾ ਨਿਗਾਹ ਮਾਰੀ ਜਾਂਦਾ ਸੀ ਕਬੂਤਰਾਂ ਵੱਲ, ਤੇ ਜਿਹੜੀ ਕਬੂਤਰੀ ਆਪਾਂ ਨੂੰ ਲੱਗਦੀ ਪਟਿਆਲੇ ਵਾਲੇ ਦੀ ਕਬੂਤਰੀ ਆ, ਉਹ ਕਬੂਤਰ ਆ ਬਾਬਿਓ। ਦਿਖਾ ਦਾਂ ਮੈਂ ਕਿਹੜਾ ਕਹੀ ਜਾਂਦਾ, ਚਾਬੀ ਲੱਭ ਲਾਂ। ਤੇ ਉਹ ਹੈਗਾ ਕਬੂਤਰ, ਕਬੂਤਰੀ ਨਾਲ ਜੋੜਾ ਲਾਈ ਬੈਠਾ ਡੱਬੀ ਨਾਲ ਆਪਣੀ ਨਾਲ।
ਦੱਸਾਂ ਕਿਹੜਾ ਬਾਬਿਓ, ਫੜ ਲਾਂ ਫਿਰ ਦੱਸ। ਆ ਬਾਬੇ ਕਬੂਤਰ ਹੈ, ਆਪਾਂ ਨੂੰ ਲੱਗਦਾ ਸੀ ਪੱਠੀ ਹੈ ਇਹ, ਪਰ ਕਬੂਤਰ ਆ। ਡੱਬੀ ਨਾਲ ਪੇਚਾ ਲਾਈ ਬੈਠਾ ਸੀ, ਪੇਚਾ ਪਾਈ ਬੈਠਾ ਸੀ, ਲਾਈ ਨਹੀਂ। ਤੇ ਇਹਨੂੰ ਛੱਡਦੇ ਆ ਕਬੂਤਰ ਵਾਲਿਆਂ 'ਚ। ਤੇ ਮਸਤ ਹੈ, ਜਦੋਂ ਇੱਧਰ ਛੱਡਾਂਗੇ ਤਾਂ ਦਿਖਾਊਂਗਾ, ਮਸਤੂ ਆ ਇਹ। ਚਲ ਦੇਖਦੇ ਆ ਯਾਰ, ਹੈ ਤਾਂ ਕਬੂਤਰ, ਜੋੜਾ ਲਾਈ ਬੈਠਾ ਸੀ, ਮੈਂ ਆਪਦੀ ਅੱਖਾਂ ਨਾਲ ਦੇਖਿਆ। ਤੇ ਛੱਡ ਕੇ ਦੇਖਦੇ ਆ। ਉਹ ਜੀ ਛੱਡਤਾ ਇਹ ਵਾਲਾ, ਆ ਛੱਡਿਆ ਆਪਾਂ। ਤੇ ਹੈ ਤਾਂ ਕਬੂਤਰ ਹੀ। ਦੱਸਾਂ ਕਿਹਦੇ ਨਾਲ ਜੋੜਾ ਲਾਈ ਬੈਠਾ, ਜਿਹੜਾ ਆਪਣੇ ਪੁਰਾਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਡੱਬੀ ਕਿਹੜੀ ਹੈ, ਬਾਕੀ ਨਵਿਆਂ ਨੂੰ ਦਿਖਾ ਦਈਏ। ਆਹ ਵਾਲੀ ਡੱਬੀ ਆਪਣੀ ਲਾਲ ਚੀਨੀ, ਸਪੇਅਰ ਹੀ ਲਾ ਲਓ ਇੱਕ ਹਿਸਾਬ ਦਾ। ਇਹ ਬੱਚੇ ਅੱਡੇ ਲਵਾਉਣ ਵਾਸਤੇ ਵਧੀਆ ਕਬੂਤਰੀ ਆਪਣੀ, ਭੱਜਦੀ ਨਹੀਂ, ਵਧੀਆ। ਇੱਕ ਦਿਨ ਦੋ ਦਿਨ ਬਾਹਰ ਵੀ ਰਹਿ ਕੇ ਆਈ ਹੋਈ ਹੈ, ਤਾਂ ਕਰਕੇ ਬਾਬਿਓ। ਤੇ ਮੈਂ ਹੀ ਦੇਖੀ ਜਾਂਦਾ ਸੀ ਬੈਠਾ ਬੈਠਾ, ਤਾਂ ਕਰਕੇ। ਹਾਂਜੀ ਮਿੱਤਰੋ, ਬੱਚੇ ਨੂੰ ਫੀਡ ਕਰਨੀ ਰਹਿ ਗਈ, ਕਰਕੇ ਫਿਰ ਚੱਲਦੇ ਆਪਾਂ ਥੱਲੇ। ਅੱਜ ਟਾਈਮ ਨਾਲ ਹੀ ਖੁੱਡੇ ਖਾਡੇ ਕਰ ਦਾਂਗੇ ਲੋਕ। ਤੇ ਛਤਰੀ ਤੇ ਬਿਠਾਉਣ ਵਾਲਾ ਤਾਂ ਹੋ ਗਿਆ, ਅੰਦਰ ਜਾਂਦਾ ਜੀ, ਚੱਸ ਕਰਦਾ। ਨਾ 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 ਪੁੱਤ ਓਏ।
ਫੀਡ ਕਰਤੀ ਹੁਣ।
ਤੇ ਫੀਡ ਕਰਤੀ ਆ, ਫਿਰ ਦਿਖਾਉਂਦੇ ਆ।
ਲੈ ਲਾ ਪਾਣੀ, 70 ml ਮਾਰਾਂ ਉਹ ਲੈ ਲਾ।